ਕਿਸੇ ਸਿੱਖ ਰਾਜ ਨੂੰ ਵੀ ਇਹ ਅਖਤਿਆਰ ਨਹੀਂ ਹੈ ਕਿ ਉਹ ਗੁਰਦੁਆਰਾ ਪ੍ਰਬੰਧ ਲਈ ਕਾਨੂੰਨ ਬਣਾਵੇ। ਪਹਿਲਾਂ ਸ਼੍ਰੋਮਣੀ ਕਮੇਟੀ ਬਣਦੀ ਹੈ, 15 ਨਵੰਬਰ 1920 'ਚ ਉਹ ਆਂਦੀ ਹੈ। ਅੱਛਾ, ਸ਼੍ਰੋਮਣੀ ਕਮੇਟੀ ਜਦੋਂ ਬਣਦੀ ਹੈ, ਪਹਿਲੇ ਜਿਹੜੇ ਮੈਂਬਰ ਹੁੰਦੇ ਨੇ, ਉਹ ਸੁੰਦਰ ਸਿੰਘ ਮਜੀਠੀਆ ਹੁੰਦੇ ਨੇ। ਉਹਦੇ ਪਿੱਛੇ ਵੀ ਇੱਕ ਬਹੁਤ ਵੱਡੀ ਘਟਨਾ ਹੈ। ਤੇ ਸ਼੍ਰੋਮਣੀ ਕਮੇਟੀ ਪਿਓ ਹੈ ਤੇ ਸ਼੍ਰੋਮਣੀ ਕਮੇਟੀ ਦਾ ਬੱਚਾ ਹੈਗਾ ਅਕਾਲੀ ਦਲ। ਹੁਣ ਅੱਜ ਜਿਹੜੇ ਹਾਲਾਤ ਨੇ, ਜਿਹੜਾ ਬੱਚਾ ਹੈ ਉਹ ਪਿਓ ਦਾ ਪਿਓ ਬਣ ਕੇ ਬੈਠ ਗਿਆ ਤੇ ਤੁਹਾਨੂੰ ਇੱਕ ਕ੍ਰਾਈਸਿਸ ਤੁਹਾਡੇ ਸਾਹਮਣੇ ਹੈ। ਸ਼੍ਰੋਮਣੀ ਅਕਾਲੀ ਦਲ ਚਾਹੀਦਾ ਹੀ ਕਿਉਂ ਹੈ? ਸਾਨੂੰ ਤੇ ਕਲੈਰਿਟੀ ਨਹੀਂ ਹੈ ਇਸ ਗੱਲ ਦੀ ਕਿ ਚਾਹੀਦਾ ਕਿਉਂ ਹੈ। ਜੇ ਤੇ ਸਾਨੂੰ ਚਾਹੀਦਾ ਹੈਗਾ ਪੋਲੀਟੀਕਲ ਪਾਰਟੀ ਵਜੋਂ ਭਾਰਤ ਦੇ ਨਿਜ਼ਾਮ ਅੰਦਰ ਰਹਿਣ ਦੀ, ਫਿਰ ਉਸ ਦਾ ਗੁਰਦੁਆਰਾ ਨਿਜ਼ਾਮ ਵਿੱਚ ਕੋਈ ਹੱਕ ਨਹੀਂ ਹੈ ਇੰਟਰਫੇਅਰ ਕਰਨ ਦਾ ਜਾਂ ਪਾਰਟਿਸਿਪੇਟ ਕਰਨ ਦਾ। ਜਿਹੜਾ ਹੁਣ ਸਿਸਟਮ ਚੱਲ ਰਿਹਾ, ਇਹ ਦੋ ਗਰੁੱਪਸ ਦਾ ਚੱਲ ਰਿਹਾ ਹੈ ਨਾ, ਉਹਨਾਂ ਨੇ ਭਰਤੀ ਚਾਲੂ ਕਰ ਦਿੱਤੀ, ਉਹਦੀ ਵੈਲੀਡੇਸ਼ਨ ਕੌਣ ਕਰੇਗਾ? ਹੁਣ ਤੇ ਤਖਤਾਂ ਵਿੱਚ ਹੀ ਆਪਾਂ ਦੋ ਗਰੁੱਪ ਬਣਾਤੇ ਨੇ। ਇਸ ਤੋਂ ਬਾਅਦ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੇ ਮੇਰੀ ਬੇਨਤੀ ਹੈ ਪ੍ਰਬੰਧਕ ਸੰਝਾ ਨੂੰ, ਜਿਹੜੀ ਟੀਮ ਸਾਹਮਣੇ ਟੇਬਲ 'ਚ ਬੈਠੀ ਉਹਨਾਂ ਨੂੰ, ਰਿਪੋਰਟਰਸ ਨੂੰ, ਕਿ ਮੈਂ ਖਾਲਸਾ ਏਡ ਦੀ ਨੁਮਾਇੰਦਗੀ ਨਹੀਂ ਕਰ ਰਿਹਾ। ਉਹ ਜਥੇਬੰਦੀ ਵਿੱਚ ਸੇਵਾ ਲੱਗੀ ਹੈ, ਬਹੁਤ ਸਾਰੀ ਜਥੇਬੰਦੀਆਂ ਵਿੱਚ ਮੈਂ ਸੇਵਾ ਕਰਦਾ। ਕਰੰਟਲੀ ਮੈਂ ਉਹਨਾਂ ਨਾਲ ਕੁਝ ਸੇਵਾਵਾਂ ਕਰ ਰਿਹਾ, ਉਹ ਅਲੱਗ ਹੈ। ਅੱਜ ਮੈਂ ਛੁੱਟੀ ਲੈ ਕੇ ਸਪੈਸ਼ਲੀ ਉਚੇਚੇ ਤੌਰ ਤੇ ਹਾਜ਼ਰੀ ਭਰਨ ਆਇਆ, ਤੇ ਕਿਰਪਾ ਕਰਕੇ ਆਪਣੀ ਕਿਸੇ ਵੀ ਰਿਪੋਰਟਿੰਗ ਵਿੱਚ ਮੇਰੇ ਨਾਂ ਨਾਲ ਖਾਲਸਾ ਏਡ ਨਾ ਜੋੜਿਆ ਜਾਵੇ, ਇਹ ਮੇਰੀ ਹੱਥ ਜੋੜ ਕੇ ਬੇਨਤੀ ਹੈ। 100 ਸਾਲ ਪਹਿਲਾਂ ਆਪਾਂ ਜਿੱਥੇ ਖਲੋਤੇ ਸੀਗੇ, ਅੱਜ ਅਸੀਂ ਉੱਥੇ ਹੀ ਖਲੋਤੇ ਹਾਂ। ਸਿਰਫ ਪਾਤਰ ਬਦਲੇ ਨੇ ਸਰੀਰਕ ਰੂਪ 'ਚ, ਪ੍ਰੋਬਲਮ ਉਹੀ ਨੇ, ਜੀਓਪੋਲਿਟੀਕਲ ਕ੍ਰਾਈਸਿਸ ਉਹੀ ਹੈ। ਸਿੱਖ ਉਸੀ ਜਗ੍ਹਾ ਖੜਾ ਹੈ ਜਿੱਥੇ 47 ਦੀ ਗੁਲਾਮੀ ਮਿਲਣੀ ਹੈ। ਅੱਗੇ ਦਾ ਪਤਾ ਨਹੀਂ ਮਹਾਰਾਜ ਨੇ ਕਿਹੜੀ ਕਲਾ ਵਰਤਾਨੀ ਹੈ। 2 ਦਸੰਬਰ ਜਿਹੜਾ ਫੈਸਲਾ ਆਇਆ, ਮੈਂ ਤੇ ਉਸ ਉੱਪਰ ਵੀ ਕੁਐਸਚਨ ਕੀਤਾ ਸੀਗਾ, ਗਿਆਨੀ ਜੀ ਚਲੇ ਗਏ ਨੇ। ਮੈਂ ਤੇ ਇਹ ਰਿਕੁਐਸਟ ਕਰਾਂਗਾ ਸ਼੍ਰੋਮਣੀ ਕਮੇਟੀ ਨੂੰ ਕਿ 2 ਦਸੰਬਰ ਦਾ ਫੈਸਲਾ ਜਿਹੜਾ ਆਇਆ, ਉਹਦੇ ਪਿੱਛੇ ਕਿਹਨਾਂ ਦੀ ਕੰਪਲੇਨਸ ਆਈਆਂ, ਕੀ ਵਿਚਾਰ ਚਰਚਾਵਾਂ ਹੋਈਆਂ, ਕਿਹਨਾਂ ਨੇ ਕੀ ਮਤ ਰੱਖੇ, ਕੀ ਪ੍ਰਸਤਾਵ ਦਿੱਤੇ, ਸਾਰਿਆਂ ਉੱਪਰ ਵਾਈਟ ਪੇਪਰ ਜਾਰੀ ਹੋਣਾ ਚਾਹੀਦਾ। ਸੰਗਤ ਨੂੰ ਪਤਾ ਚੱਲਣਾ ਚਾਹੀਦਾ ਕਿ ਕੀ ਵਾਪਰਿਆ। ਰਾਂਚੀ ਬੈਠੇ, ਨਾਗਪੁਰ ਬੈਠੇ, ਮੁੰਬਈ ਬੈਠੇ, ਸਾਨੂੰ ਤੇ ਪਤਾ ਹੀ ਨਹੀਂ ਕਿ ਕੀ ਹੋ ਰਿਹਾ ਹੈ। ਔਰ ਮੈਨੂੰ ਲੱਗਦਾ ਹੈ ਕਿ ਅਸੀਂ ਇੱਕ ਭੁਲੇਖੇ 'ਚ ਬੈਠੇ ਹਾਂ ਕਿ ਸ਼੍ਰੋਮਣੀ ਕਮੇਟੀ ਪੰਥ ਹੈ ਜਾਂ ਸ਼੍ਰੋਮਣੀ ਅਕਾਲੀ ਦਲ ਪੰਥ ਹੈ। ਨਾ ਤੇ ਸ਼੍ਰੋਮਣੀ ਕਮੇਟੀ ਪੰਥ ਹੈ, ਨਾ ਸ਼੍ਰੋਮਣੀ ਅਕਾਲੀ ਦਲ ਪੰਥ ਹੈ। ਇਹ ਪੰਥ ਦਾ ਇੱਕ ਅਜ਼ੀਮ ਹਿੱਸਾ ਨੇ। ਕੌਮੀ ਰੂਪ 'ਚ ਇਹਨਾਂ ਦੀਆਂ ਸੇਵਾਵਾਂ ਲੱਗੀਆਂ ਹੋਈਆਂ ਨੇ ਤੇ ਇਹ ਆਪਣੀਆਂ ਸੇਵਾਵਾਂ ਕਰ ਰਹੇ ਨੇ।
ਮੇਰੀ ਸਿਰਫ ਰਿਕੁਐਸਟ ਇਹ ਹੈ ਕਿ ਇਸ ਵੇਲੇ ਜਿਹੜੀ ਸਿਚੁਏਸ਼ਨ ਹੈ ਸੰਸਾਰ ਪੱਖੋਂ, ਉਹ ਬਹੁਤ ਵੋਲੇਟਾਈਲ ਹੈ। ਜਿੰਨੀ ਤੇਜ਼ੀ ਨਾਲ ਚੀਜ਼ਾਂ ਬਦਲ ਰਹੀਆਂ ਨੇ, ਮੈਂ ਕੁਝ ਹਿੰਟ ਦਵਾਂਗਾ ਕਿਉਂਕਿ ਫਿਰ ਮੈਂ ਇਹ ਸਾਰੇ ਮਸਲਿਆਂ ਉੱਪਰ ਆਉਣਾ ਹੈ। ਬੰਗਲਾਦੇਸ਼ ਦੀ ਜਿਹੜੀ ਸਿਵਲ ਵਾਰ ਹੋਈ, ਵਰਲਡ ਦੇ ਕਿਸੇ ਫਿਲਾਸਫਰ, ਕਿਸੇ ਐਸਟ੍ਰੋਲੋਜਰ ਨੇ ਕੋਈ ਭਵਿੱਖਬਾਣੀ ਨਹੀਂ ਕੀਤੀ ਸੀਗੀ। ਰਸ਼ੀਆ ਯੂਕਰੇਨ ਦੀ ਲੜਾਈ ਬਾਰੇ ਕੋਈ ਭਵਿੱਖਬਾਣੀ ਨਹੀਂ ਸੀਗੀ। ਈਰਾਨ ਇਜ਼ਰਾਈਲ ਦਾ ਹੁਣੇ ਵਾਪਰ ਰਿਹਾ, india ਪਾਕਿਸਤਾਨ ਦਾ ਵਾਪਰ ਰਿਹਾ, ਕੋਈ ਭਵਿੱਖਬਾਣੀ ਨਹੀਂ ਸੀਗੀ, ਕਿਉਂਕਿ ਚੀਜ਼ਾਂ ਪਾਵਰ ਸੈਂਟਰਲਾਈਜ਼ ਹੋਣ ਕਰਕੇ ਬਹੁਤ ਤੇਜ਼ੀ ਨਾਲ ਬਦਲ ਰਹੀਆਂ ਨੇ। ਆਪਾਂ ਹੁਣ ਇਹਨਾਂ ਚੀਜ਼ਾਂ ਉੱਪਰ ਆਉਂਦੇ ਹਾਂ। ਮੇਰੀ ਸਿਰਫ ਇਹ ਬੇਨਤੀ ਹੈ ਕਿ ਇਹ ਜਿਹੜਾ ਸੈਸ਼ਨ ਹੈ, 2 ਦਸੰਬਰ ਦੇ ਫੈਸਲੇ ਦਾ ਇੱਕ ਆਊਟਕਮ ਜ਼ਰੂਰ ਹੋਇਆ ਹੈ ਕਿ ਪੰਥ ਵਿੱਚ, ਕੌਮ ਵਿੱਚ ਚਰਚਾ ਸ਼ੁਰੂ ਹੋ ਗਈ ਹੈ ਕਿ ਸ਼੍ਰੋਮਣੀ ਅਕਾਲੀ ਦਲ ਕਿਵੇਂ ਦਾ ਹੋਵੇ ਤੇ ਕਿਵੇਂ ਦਾ ਨਿਜ਼ਾਮ ਹੋਣਾ ਚਾਹੀਦਾ। ਇਹ ਬ੍ਰੇਨਸਟਾਰਮਿੰਗ, ਇਹ ਜਿਹੜੀ ਆਪਾਂ ਡਿਸਕਸ਼ਨਸ ਕਰ ਰਹੇ ਹਾਂ, ਚਾਹੇ ਡਿਬੇਟ ਦੇ ਰੂਪ 'ਚ ਕਰੀਏ, ਚਾਹੇ ਆਪਾਂ ਗੋਸ਼ਟੀ ਦੇ ਰੂਪ 'ਚ ਕਰੀਏ, ਇਹ ਬਹੁਤ ਜ਼ਰੂਰੀ ਨੇ। ਹੋਰ ਮੈਨੂੰ ਲੱਗਦਾ ਹੈ ਕਿ ਨਵੇਂ ਸ਼੍ਰੋਮਣੀ ਅਕਾਲੀ ਦਲ ਦੇ ਪੁਨਰਜੀਵਿਤ ਕਰਨ ਤੋਂ ਪਹਿਲਾਂ ਸਾਨੂੰ ਘੱਟੋ ਘੱਟ 2 ਤੇ 3 ਸਾਲ ਲਾਣੇ ਚਾਹੀਦੇ ਨੇ। ਜੇ 100 ਸਾਲ 'ਚ ਇੰਨਾ ਵਿਗੜ ਗਿਆ, 2-3 ਸਾਲ 'ਚ ਹੋਰ ਵਿਗੜ ਜਾਏਗਾ, ਕੁਝ ਨਹੀਂ ਹੋਣਾ ਉਹਦੇ ਨਾਲ। ਆਪਾਂ 2-3 ਸਾਲ ਲਾਈਏ। ਇਹਦੇ ਪਿੱਛੇ ਇੱਕ ਇਤਿਹਾਸ ਹੈ। ਸ਼੍ਰੋਮਣੀ ਕਮੇਟੀ ਐਵੇਂ ਨਹੀਂ ਬਣੀ। 1900 ਜਦੋਂ ਇਹ ਸਾਰਾ ਖੇਡ ਹੋਇਆ, ਅੱਛਾ, ਦੋ ਡੇਟਸ ਬਹੁਤ ਇੰਪੋਰਟੈਂਟ ਨੇ। 1876 ਇਸਲਾਮ ਜਗਤ ਲਈ, ਜਦੋਂ ਓਟੋਮਨ ਅੰਪਾਇਰ ਦੇ ਟੁੱਟਣ ਦਾ ਸਿਲਸਿਲਾ ਸ਼ੁਰੂ ਹੁੰਦਾ ਹੈ, ਤੇ 1849 ਸਿੱਖਾਂ ਲਈ, ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਕਹਿ ਲਓ, ਸਿੱਖ ਰਾਜ ਕਹਿ ਲਓ, ਸਰਕਾਰੇ ਰਣਜੀਤ ਸਿੰਘ ਪੂਰੇ ਰੂਪ 'ਚ ਖਤਮ ਹੁੰਦਾ ਹੈ। ਕਿਉਂਕਿ ਇਸ ਤੋਂ ਬਾਅਦ ਉਹਨਾਂ ਨੇ ਜਿਹੜੀ ਅਸੀਂ ਇਹ ਡਿਸਕਸ਼ਨਸ ਕਰ ਰਹੇ ਹਾਂ ਨਾ, ਇਹ ਡਿਸਕਸ਼ਨਸ ਉਹ ਨੇ, ਅਸੀਂ ਉਹੀ ਕਰ ਰਹੇ ਹਾਂ ਜੋ ਉਹਨਾਂ ਨੇ ਸਾਨੂੰ ਸੋਚ ਦਿੱਤੀ ਹੈ। ਅਸੀਂ ਅੱਜ ਵੀ ਜਿਹੜਾ ਗੁਰੂ ਆਸ਼ਾ ਸੀਗਾ, ਉਹ ਗੁਰੂ ਆਸ਼ੇ ਤੋਂ ਡਿਸਕਸ਼ਨ ਨਹੀਂ ਕਰ ਰਹੇ। ਮੈਂ ਜਦੋਂ ਪਿੱਛੇ ਸਾਰਾ ਸਟੱਡੀ ਕਰ ਰਿਹਾ ਸੀਗਾ, ਹੁਣ ਲਗਾਤਾਰ ਮੈਂ ਪਾਤਸ਼ਾਹੀ ਦਾਅਵੇ, ਗੁਰਦੁਆਰਾ ਐਕਟ ਤੇ ਚੋਣਾਂ ਉੱਪਰ ਲਿਖ ਰਿਹਾ, ਉਦੋਂ 3-4 ਅਪ੍ਰੈਲ 1920 ਦੇ ਲਾਗੇ ਦੀ ਅਕਾਲੀ ਅਖਬਾਰ 'ਚ ਇੱਕ ਪੈਰਾਗ੍ਰਾਫ ਹੈ। ਉਹ ਪੈਰਾਗ੍ਰਾਫ ਕਹਿੰਦਾ ਹੈ, ਕਿਸੇ ਸਿੱਖ ਰਾਜ ਨੂੰ ਵੀ ਇਹ ਅਖਤਿਆਰ ਨਹੀਂ ਹੈ ਕਿ ਉਹ ਗੁਰਦੁਆਰਾ ਪ੍ਰਬੰਧ ਲਈ ਕਾਨੂੰਨ ਬਣਾਵੇ। ਮੈਂ ਬਾਕੀ ਰਾਜਾਂ ਦੀ ਤੇ ਗੱਲ ਹੀ ਨਹੀਂ ਕਰ ਰਿਹਾ, ਉੱਥੇ ਕਲੈਰਿਟੀ ਹੈਗੀ ਹੈ ਸਿੱਖਾਂ ਨੂੰ ਕਿ ਕਿਸੇ ਸਿੱਖ ਰਾਜ ਨੂੰ ਵੀ ਇਹ ਅਖਤਿਆਰ ਨਹੀਂ ਹੈ, ਉਹਦੇ ਕੋਲ ਕੋਈ ਰਾਈਟ ਨਹੀਂ ਨੇ ਕਿ ਉਸ ਪ੍ਰਬੰਧ ਵਾਸਤੇ। ਔਰ ਇਹ ਸਾਰਾ ਕੁਝ ਅੰਕਿਤ ਹੈ। ਸ਼੍ਰੋਮਣੀ ਕਮੇਟੀ ਵੱਲੋਂ, ਸਿੱਖ ਇਤਿਹਾਸ ਰਿਸਰਚ ਬੋਰਡ ਵੱਲੋਂ ਇੱਕ ਕਿਤਾਬ ਛਾਪੀ ਹੋਈ ਹੈ, ਸ਼੍ਰੋਮਣੀ ਕਮੇਟੀ ਕਿਵੇਂ ਬਣੀ। ਇਹ ਦੋ ਤਿੰਨ ਕਿਤਾਬਾਂ ਨੇ, ਇਹਦੇ ਵਿੱਚ ਸਾਰਾ ਉਲੇਖ ਹੈਗਾ। ਜਿਹੜੀ ਗੱਲ ਮੈਂ ਡਿਸਕਸ਼ਨ ਦੀ ਕਰ ਰਿਹਾ, ਜਦੋਂ ਇਹ ਸਾਰੇ ਮੋਰਚੇ ਚੱਲੇ, ਉਦੋਂ ਇਹ ਡਿਸਕਸ਼ਨਸ ਹੋਇਆ ਕਿ ਸ਼੍ਰੋਮਣੀ ਕਮੇਟੀ ਬਣੇਗੀ। ਹੁਣ ਸ਼੍ਰੋਮਣੀ ਕਮੇਟੀ ਕਿਵੇਂ ਦੀ ਬਣੀ, ਇਹਦੇ ਵਾਸਤੇ ਲਗਾਤਾਰ 4-5 ਸਾਲ ਚਰਚਾਵਾਂ ਹੋਈਆਂ ਨੇ। ਉਦੋਂ ਦੋ ਮਾਡਲ ਡਿਸਕਸ ਕੀਤੇ ਗਏ। ਇੱਕ ਮਾਡਲ ਸੀਗਾ ਕਿ ਚੀਫ ਖਾਲਸਾ ਦੀਵਾਨ ਵਾਲਾ ਹੀ ਪੈਟਰਨ ਰੱਖਿਆ ਜਾਵੇ। ਦੂਜਾ ਮਾਡਲ ਸੀਗਾ ਕਿ ਨਹੀਂ, ਸਾਨੂੰ ਇੱਕ ਨਵਾਂ ਢਾਂਚਾ ਦੀ ਲੋੜ ਹੈ।
ਇਹ ਸਾਰੇ ਡਿਸਕਸ਼ਨਸ ਵਿੱਚ ਸੁਤੰਤਰ ਅਤਰ ਸਿੰਘ ਜੀ ਦੀ ਹੈਗੀ ਹੈ ਲਿਖਣੀ, ਬਾਬਾ ਹਰਕਿਸ਼ਨ ਸਿੰਘ ਜੀ ਦੀ ਹੈਗੀ ਹੈ, ਰੋਪੜ ਦੀ ਸੰਗਤ ਦੀ ਹੈਗੀ ਹੈ, ਚੱਕ 71, ਚੱਕ 11 ਦੀ ਸੰਗਤ ਦੀ ਹੈਗੀ ਹੈ। ਭਾਰਤ ਵਿੱਚ ਜਿੱਥੇ ਜਿੱਥੇ ਸਿੱਖ ਸੰਗਤ ਵਸਦੀ ਸੀ, ਉਹਦੀ ਲਿਖਤੀ ਰੂਪ 'ਚ ਰਾਵਾਂ ਨੇ ਕਿ ਕਿਹੋ ਜਿਹਾ ਨਿਜ਼ਾਮ, ਕਿਹੋ ਜਿਹਾ ਢਾਂਚਾ ਸਾਨੂੰ ਸਿਰਜਣਾ ਚਾਹੀਦਾ ਹੈ। ਕਮਾਲ ਦੀ ਗੱਲ ਦੱਸਾਂਗਾ ਤੁਹਾਨੂੰ ਕਿ ਅਬਚਲ ਨਗਰ ਹਜੂਰ ਸਾਹਿਬ ਦਾ ਵੀ ਲੈਟਰ ਹੈਗਾ ਹੈ ਕਿ ਕਿਹੋ ਜਿਹਾ ਨਿਜ਼ਾਮ ਹੋਣਾ ਚਾਹੀਦਾ ਜਾਂ ਉਹਨਾਂ ਨੇ ਕੀ ਕਿਹਾ ਉਸ ਵੇਲੇ। ਇਹ ਮੈਂ ਇਸ ਕਰਕੇ ਕਹਿ ਰਿਹਾ ਕਿ ਬਿਫੋਰ ਸਟਾਰਟਿੰਗ ਦਿਸ ਸਰਕਲ ਸਾਨੂੰ ਪੜ੍ਹਨਾ ਚਾਹੀਦਾ ਕਿ ਉਹਨਾਂ ਦੀ ਕੀ ਰਾਵਾਂ ਸਨ, ਕਿਉਂਕਿ ਕ੍ਰਾਈਸਿਸ ਉੱਥੇ ਵੀ ਉਹੀ ਸੀਗਾ। ਹੁਣ ਜਦੋਂ ਅੱਗੇ ਆਉਂਦੇ ਹਾਂ, ਔਰ ਇਹ ਨਾ ਸਮਝੇ ਕਿ ਸਟੇਟ ਅੱਜ ਸਾਨੂੰ ਇੰਟਰਫੇਅਰ ਕਰਦਾ ਹੈਗਾ ਹੈ। ਬਾਬਾ ਜਿਹੜਾ ਆਪਣਾ ਗੁਰਦੁਆਰਾ ਸਾਹਿਬ ਸੀਗਾ, ਜਦੋਂ ਸਾਰੀਆਂ ਮੂਵਮੈਂਟ ਚੱਲੀ, ਜੇ ਸੰਘਰਸ਼ ਦੀ ਗੱਲ ਗਾਜ਼ੀ ਭਾਜੀ ਨੇ ਵੀ ਕੀਤੀ ਹੈ, ਉਹਦੇ ਬਾਅਦ ਜਦੋਂ ਸ਼੍ਰੋਮਣੀ ਕਮੇਟੀ ਬਣੀ ਹੈ ਤੇ ਸਿੱਖ ਜੇਲ੍ਹਾਂ 'ਚ ਸਨ। 1920 ਵਿੱਚ ਜਿਹੜਾ ਧੜਾ ਪਹਿਲਾਂ ਬਾਹਰ ਆਇਆ, ਉਸ ਤੋਂ ਬਾਅਦ ਮੀਟਿੰਗਾਂ ਹੋਈਆਂ। ਤੇ ਇੱਕ ਹੋਰ ਪੁਆਇੰਟ ਇੰਪੋਰਟੈਂਟ ਹੈ, ਜਿਹੜੀ ਗੱਲ ਖੁਸ਼ਹਾਲ ਸਿੰਘ ਜੀ ਨੇ ਵੀ ਕੀਤੀ ਕਿ ਜਿਹੜੀ ਦੇਗ ਵਾਲੀ ਗੱਲ ਹੈ। ਹੁਣ ਜਦੋਂ ਦੇਗ ਵਾਲੀ ਗੱਲ ਹੁੰਦੀ ਹੈ ਤੇ ਤੇਜਾ ਸਿੰਘ ਭੁੱਚਰ ਹਰੀ, ਕਰਤਾਰ ਸਿੰਘ ਚੱਬਰ ਹਰੀ ਅਕਾਲ ਤਖਤ ਸਾਹਿਬ 'ਚ ਇੱਕ ਜਥੇ ਦੀ ਕਾਇਮੀ ਕਰਦੇ ਨੇ। ਹੁਣ ਤੁਸੀਂ ਉਹਦੇ ਵਿੱਚ ਨਾ, ਕਿਉਂਕਿ ਮੇਰੀ ਇੱਕ ਆਦਤ ਹੈ, ਕਿਉਂਕਿ ਮੈਂ 20 ਸਾਲ ਕਾਰਪੋਰੇਟ ਵਰਲਡ 'ਚ ਲਾਏ ਨੇ, ਐਨਾਲਿਸਿਸ ਕਰਨ ਵੇਲੇ ਮੈਂ ਇੱਕ ਇੱਕ ਚੀਜ਼ ਨੋਟ ਕਰਦਾ। ਉਹ ਜਿਹੜਾ ਜੱਥਾ ਕਾਇਮ ਹੁੰਦਾ ਹੈ, ਉਹਦੇ ਵਿੱਚ 25 ਮੈਂਬਰ ਹੁੰਦੇ ਨੇ। ਹੁਣ ਇਹ 25 ਮੈਂਬਰ ਕਿੱਥੋਂ ਆਏ? ਇਹ ਤੁਹਾਡੀ ਰਵਾਇਤ ਵਿੱਚ ਸੀਗਾ, ਜਿਹੜੀ ਰਵਾਇਤ 1849 ਵਿੱਚ ਟੁੱਟੀ। ਮੇਰੀ ਬੇਸਿਕ ਰਿਕੁਐਸਟ ਇਹੀ ਹੈ ਕਿ ਕੁਝ ਵੀ ਕਰਨ ਤੋਂ ਪਹਿਲਾਂ ਗੁਰੂ ਸਾਹਿਬ ਵੱਲੋਂ ਮਿਸਲਾਂ ਵੇਲੇ ਸਿੱਖਾਂ ਨੇ ਕੀ ਕੀਤਾ, ਕ੍ਰਾਈਸਿਸ ਵੇਲੇ ਉਹ ਕੀ ਨਿਜ਼ਾਮ ਸਨ, ਉਹ ਸਾਨੂੰ ਪੜ੍ਹਨ ਦੀ ਲੋੜ ਹੈ। ਉਹਨਾਂ ਨੇ ਮਿਸਲਾਂ ਕਿਵੇਂ ਕਾਇਮ ਕੀਤੀਆਂ, ਕੀ ਢਾਂਚਾ ਸੀਗਾ, ਮਹਾਰਾਜਾ ਰਣਜੀਤ ਸਿੰਘ ਦਾ ਨਿਜ਼ਾਮ ਦਾ ਕੀ ਢਾਂਚਾ ਸੀਗਾ, ਇਹ ਪੜ੍ਹਨ ਦੀ ਲੋੜ ਹੈ ਬਿਫੋਰ ਸਟਾਰਟਿੰਗ ਦਿਸ ਪ੍ਰੋਸੈਸ। ਹੁਣ ਆਪਾਂ ਆ ਜਾਂਦੇ ਹਾਂ ਜਿਹੜੀ ਗੱਲ ਪੁਆਇੰਟ ਵਾਈਜ਼ ਹੈਗੀ ਹੈ। ਪਹਿਲਾਂ ਸ਼੍ਰੋਮਣੀ ਕਮੇਟੀ ਬਣਦੀ ਹੈ, 15 ਨਵੰਬਰ 1920 'ਚ ਉਹ ਆਂਦੀ ਹੈ। ਅੱਛਾ, ਸ਼੍ਰੋਮਣੀ ਕਮੇਟੀ ਜਦੋਂ ਬਣਦੀ ਹੈ, ਪਹਿਲੇ ਜਿਹੜੇ ਮੈਂਬਰ ਹੁੰਦੇ ਨੇ, ਉਹ ਸੁੰਦਰ ਸਿੰਘ ਮਜੀਠੀਆ ਹੁੰਦੇ ਨੇ। ਉਹਦੇ ਪਿੱਛੇ ਵੀ ਇੱਕ ਬਹੁਤ ਵੱਡੀ ਘਟਨਾ ਹੈ। ਸਰਕਾਰ ਫੈਸਲਾ ਕਰਦੀ ਹੈ ਕਿ ਸ਼੍ਰੋਮਣੀ ਕਮੇਟੀ ਬਣੇਗੀ ਤੇ ਜਿਹੜੇ ਭੁਪਿੰਦਰ ਸਿੰਘ ਪਟਿਆਲਾ ਨੇ, ਉਹ ਆਪਣੇ ਕੁਝ ਮੈਂਬਰ ਲੈ ਕੇ ਸਰਕਾਰ ਕੋਲ ਜਾਂਦੇ ਨੇ ਕਿ ਅਸੀਂ ਬਣਾਵਾਂਗੇ। ਸਰਕਾਰ ਦੀ ਸਪੋਰਟ ਨਾਲ ਇੱਕ 35 ਜਾਂ 40 ਮੈਂਬਰ ਕਮੇਟੀ ਬਣ ਜਾਂਦੀ ਹੈ। ਇਹ ਗੱਲ ਹੁੰਦੀ ਹੈ 13 ਨਵੰਬਰ 1920 ਨੂੰ, ਜਦਕਿ ਸਿੱਖਾਂ ਨੇ, ਕੌਮ ਨੇ, ਪੰਥ ਨੇ 15 ਨਵੰਬਰ 1920 ਨੂੰ ਸਰਬੱਤ ਖਾਲਸਾ ਰੱਖਿਆ ਹੁੰਦਾ ਹੈ ਸ਼੍ਰੋਮਣੀ ਕਮੇਟੀ ਬਣਾਉਣ ਲਈ। 15 ਨਵੰਬਰ ਨੂੰ ਪੰਥ ਆਪਣਾ ਕਾਰਜ ਕਰਦਾ ਹੈਗਾ ਹੈ ਤੇ 150 ਮੈਂਬਰ ਸ਼੍ਰੋਮਣੀ ਕਮੇਟੀ ਬਣ ਕੇ ਹੋ ਜਾਂਦੀ ਹੈ। ਇਹ ਸਾਰੇ ਕਰਤਾਰੇ ਵਿੱਚ ਫਿਰ ਦੋ ਧੜੇ ਬਣਦੇ ਨੇ, ਇੱਕ ਜਿਹੜਾ ਪੰਥ ਨੇ ਧੜਾ ਬਣਾਇਆ ਤੇ ਇੱਕ ਜਿਹੜਾ ਸਰਕਾਰ ਪੱਖੀ ਸੀਗਾ। ਫਿਰ ਪੰਥ, ਕਿਉਂਕਿ ਗੱਲ ਹੁੰਦੀ ਹੈ ਸਭ ਕੋ ਮੀਤ ਹਮ ਆਪਨ ਕੀਨਾ ਵਾਲੀ, ਪੰਥ ਕਹਿੰਦਾ ਕਿ ਅਸੀਂ ਉਹਨਾਂ ਵਿੱਚੋਂ ਵੀ ਮੈਂਬਰ ਲੈ ਲਈਏ, ਤੇ ਉਹਨਾਂ ਵਿੱਚੋਂ 25 ਮੈਂਬਰ ਲਏ ਜਾਂਦੇ ਨੇ, ਤਾਂ ਹੀ ਤੁਹਾਡੀ ਅੱਜ ਦੀ ਗਿਣਤੀ ਵੀ 175 ਹੈਗਾ ਹੈ। ਤੇ ਇਹ ਸਾਰੀ ਚੀਜ਼ ਨੂੰ ਸਾਨੂੰ ਫੇਜ਼ ਵਾਈਜ਼ ਸਮਝਣ ਦੀ ਲੋੜ ਹੈ। ਇਸ ਤੋਂ ਬਾਅਦ ਜਦੋਂ ਸ਼੍ਰੋਮਣੀ ਕਮੇਟੀ ਆਂਦੀ ਹੈ ਤੇ ਜਦੋਂ ਪੰਜਾ ਸਾਹਿਬ ਦਾ ਪ੍ਰਬੰਧ ਮਿਲਦਾ ਹੈ ਕਰਤਾਰ ਸਿੰਘ ਚੱਬਰ ਹੋਰਾਂ ਨੂੰ, ਤਾਂ ਉਹਨਾਂ ਨੂੰ ਇਹ ਅਹਿਸਾਸ ਹੁੰਦਾ ਹੈ ਕਿ ਹੁਣ ਜਿਵੇਂ ਜਿਵੇਂ ਪ੍ਰਬੰਧ ਮਿਲ ਰਿਹਾ ਹੈ ਤੇ ਉਹਨਾਂ ਪ੍ਰਬੰਧ ਵਾਸਤੇ ਸਾਨੂੰ ਜੱਥਿਆਂ ਦੀ ਕਾਇਮੀ ਦੀ ਲੋੜ ਹੈ। ਹੁਣ ਇਹ ਪੁਆਇੰਟ ਜਿਹੜਾ ਤੁਸੀਂ ਕਹਿੰਦੇ ਹੋ ਕਿਵੇਂ ਜਿਹਾ ਹੋਵੇ, ਉਹ ਜੱਥੇ ਕੀ ਸਨ? ਉਹ ਜੱਥਿਆਂ, ਜਦੋਂ ਇੱਕ ਬੰਦੇ ਕੋਲ ਪ੍ਰਬੰਧ ਰਹੇਗਾ, ਉਹਨੇ ਕਰਪਟ ਹੋਣਾ ਹੀ ਹੋਣਾ ਹੈ ਜਾਂ ਉਹਨੂੰ ਬਹੁਤ ਜਲਦੀ ਮੈਨੀਪੂਲੇਸ਼ਨ ਕੀਤੀ ਜਾ ਸਕਦੀ ਹੈ। ਉਹ ਜੱਥੇ ਹੁੰਦੇ ਸਨ, ਜੱਥਿਆਂ ਵਿੱਚੋਂ ਹੀ ਜੱਥੇਦਾਰ ਚੁਣਿਆ ਜਾਂਦਾ ਸੀਗਾ। ਤੇ ਜਦੋਂ ਉਹ ਜੱਥੇ ਕਾਇਮ ਹੋਏ, ਤੇ ਜਿਹੜੀ ਗੱਲ ਭਾਈ ਸਾਹਿਬ ਨੇ ਵੀ ਪਹਿਲਾਂ ਕਹੀ ਸੀਗੀ ਕਿ 23 ਜਨਵਰੀ ਪਹਿਲਾਂ ਜਿਹੜਾ ਜੱਥੇ ਦਾ ਨਾਂ ਰੱਖਿਆ ਗਿਆ ਸੀਗਾ, ਉਹ ਸੀਗਾ ਗੁਰਦੁਆਰਾ ਸੇਵਕ ਦਲ। ਫਿਰ 23 ਜਨਵਰੀ 1921 ਨੂੰ ਨਾਂ ਰੱਖਿਆ ਗਿਆ, ਜਦੋਂ ਕਰਤਾਰ ਸਿੰਘ ਚੱਬਰ ਹੋਰਾਂ ਦੀ ਜਿਹੜੀ ਹੈ ਵਿਚਾਰ ਚਰਚਾ ਦੀ ਗੱਲ ਭਾਜੀ ਨੇ ਕੀਤੀ ਸੀਗੀ, ਉਦੋਂ ਨਾਂ ਰੱਖਿਆ ਗਿਆ ਅਕਾਲੀ ਦਲ। ਫਿਰ 29 ਮਾਰਚ 1922 ਨੂੰ ਮਤਾ ਪਕਾਇਆ ਗਿਆ ਤੇ ਨਾਂ ਰੱਖਿਆ ਗਿਆ ਸ਼੍ਰੋਮਣੀ ਅਕਾਲੀ ਦਲ, ਜਿਹੜਾ ਨਾਂ ਅੱਜ ਤੁਸੀਂ ਉਹਨੂੰ ਯੂਜ਼ ਕਰ ਰਹੇ ਹੋ। ਹੁਣ ਇੱਕ ਚੀਜ਼ ਦੇਖੋ, ਅਗਰ ਮੈਂ ਇਹਨੂੰ ਨਾਰਮਲ ਟਰਮਸ ਵਿੱਚ ਕਵਾਂ ਤੇ ਸ਼੍ਰੋਮਣੀ ਕਮੇਟੀ ਪਿਓ ਹੈ ਤੇ ਸ਼੍ਰੋਮਣੀ ਕਮੇਟੀ ਦਾ ਬੱਚਾ ਹੈਗਾ ਅਕਾਲੀ ਦਲ। ਹੁਣ ਅੱਜ ਜਿਹੜੇ ਹਾਲਾਤ ਨੇ, ਜਿਹੜਾ ਬੱਚਾ ਹੈ ਉਹ ਪਿਓ ਦਾ ਪਿਓ ਬਣ ਕੇ ਬੈਠ ਗਿਆ ਤੇ ਤੁਹਾਨੂੰ ਇੱਕ ਕ੍ਰਾਈਸਿਸ ਤੁਹਾਡੇ ਸਾਹਮਣੇ ਹੈ। ਹੁਣ ਜਦੋਂ ਇਹ ਜੱਥਾ ਕਾਇਮ ਹੋਇਆ ਜਾਂ ਸ਼੍ਰੋਮਣੀ ਅਕਾਲੀ ਦਲ ਕਾਇਮ ਹੋਇਆ, ਉਦੋਂ ਸਿਰਫ ਦੋ ਨੁਕਾਤੀ ਪ੍ਰੋਗਰਾਮ ਸੀਗਾ। ਉਹ ਦੋ ਨੁਕਤੇ ਕੀ ਸਨ? ਅਕਾਲੀ ਜੱਥੇ ਨੂੰ ਇਕੱਠੇ ਕਰਕੇ ਸੇਵਾ ਕਰਨੀ। ਹੁਣ ਵੱਖ-ਵੱਖ ਇਲਾਕਿਆਂ ਵਿੱਚ ਅਕਾਲੀ ਜੱਥੇ ਬਣ ਚੁੱਕੇ ਸਨ। ਲਾਇਲਪੁਰ ਦਾ ਵੱਖਰਾ ਸੀਗਾ, ਝਬਾਲ ਦਾ ਵੱਖਰਾ ਸੀਗਾ, ਸਾਰੇ ਸਨ। ਉਹਨਾਂ ਨੂੰ ਇਕੱਠੇ ਕਰਕੇ ਸੇਵਾ ਕਰਨੀ। ਦੂਜਾ ਸੀਗਾ ਗੁਰਦੁਆਰੇ ਦੀ ਸੇਵਾ ਲਈ SGPC ਦੇ ਹੁਕਮ ਉੱਤੇ ਅਮਲ ਕਰਨਾ। ਤੁਸੀਂ ਇਹ ਦੋਨੋਂ ਕਰਾ ਲਓ, ਤੁਹਾਡੇ ਅੱਧੇ ਮਸਲੇ ਵੈਸੇ ਹੀ ਖਤਮ ਹੋ ਜਾਣਗੇ। ਹੁਣ ਆ ਜਾਓ ਤੀਸਰੀ ਗੱਲ ਕਿ ਉੱਥੇ ਪੋਲੀਟੀਕਲ ਧਿਰ ਕਿਹੜੀ ਸੀਗੀ। ਉੱਥੇ ਇੱਕ ਪੋਲੀਟੀਕਲ ਧਿਰ ਉਸ ਵੇਲੇ ਸੀਗੀ ਸਿੱਖ ਲੀਗ, ਜਿਹੜੀ ਗੱਲ ਭਾਜੀ ਵੀ ਕਰ ਰਹੇ ਨੇ। ਮੈਂ ਉਹਦੀ ਇੱਕ ਐਗਜ਼ਾਮਪਲ ਹੁਣ ਕਰੰਟ ਵੇ ਵਿੱਚ ਦਵਾਂਗਾ। ਸਿੱਖ ਲੀਗ ਪੋਲੀਟੀਕਲ ਸੀਗੀ ਟੋਟਲੀ, ਉਹਦਾ ਸ਼੍ਰੋਮਣੀ ਕਮੇਟੀ ਨਾਲ ਕੋਈ ਮਤਲਬ ਨਹੀਂ ਸੀਗਾ। ਤੇ ਜਿਹੜਾ ਸ਼੍ਰੋਮਣੀ ਕਮੇਟੀ ਵਿੱਚ ਆਂਦਾ ਸੀਗਾ, ਉਹ ਸਿੱਖ ਲੀਗ ਦਾ ਪਾਰਟ ਨਹੀਂ ਸੀਗਾ। ਤੇ ਸਿੱਖ ਲੀਗ ਬਣੀ ਸੀਗੀ ਆਫਟਰ ਦਾ ਬ੍ਰੇਕਡਾਊਨ ਕਹਿ ਲਓ ਜਾਂ ਜਿਹੜਾ ਚੀਫ ਖਾਲਸਾ ਦੀਵਾਨ ਤੋਂ ਬਾਅਦ ਜਿਹੜੇ ਬੰਦੇ ਵੱਖਰੇ ਹੋਏ ਸਨ। ਹੁਣ ਇਸ਼ੂ ਸਾਡਾ ਹੈਗਾ ਹੈ ਕਿ ਆਪਾਂ ਇਹ ਨਹੀਂ ਵਿਚਾਰ ਕਰ ਰਹੇ ਕਿ ਕਰੰਟ ਮਾਡਲ ਕੀ ਹੈ ਤੇ ਗੁਰੂ ਦਾ ਮਾਡਲ ਕੀ ਹੈ। ਹੁਣ ਭਾਈ ਸਾਹਿਬ ਨੇ ਕੁਐਸਚਨ ਕੀਤਾ ਕਿ ਡਿਕਟੇਟਰਸ਼ਿਪ ਹੋਵੇ ਕਿ ਕਿਹੜੀ ਹੋਵੇ। ਮੇਰੇ ਕੋਲ ਤੇ ਚਾਰ ਫਾਰਮਸ ਆਫ ਗਵਰਨਮੈਂਟ ਅਜੇ ਵੀ ਚੱਲ ਰਹੀਆਂ ਨੇ। ਇੱਕ ਦੁਬਈ ਦੀ ਗਵਰਨਮੈਂਟ ਹੈ, ਨਾ ਉਹ ਡਿਕਟੇਟਰਸ਼ਿਪ ਹੈ, ਨਾ ਉਹ ਡੈਮੋਕ੍ਰੇਸੀ ਹੈਗੀ ਹੈ, ਉਹ 'ਚ ਚੋਣਾਂ ਨਹੀਂ ਹੁੰਦੀਆਂ। ਤਾਲਿਬਾਨ ਦੀ ਗਵਰਨਮੈਂਟ ਹੁਣੇ ਹੈ, ਜਿਹਦੇ ਵਿੱਚ ਇੱਕ ਕਾਉਂਸਿਲ ਆਫ ਮਿਨਿਸਟਰਸ ਹੈਗੇ ਨੇ ਤੇ ਸ਼ੂਰਾ ਉਹਨੂੰ ਡੀਲ ਕਰਦੀ ਹੈ, ਔਰ ਇਸ ਵੇਲੇ ਉਹਨਾਂ ਦੀ ਇਕਨੋਮੀ ਵੀ ਅੱਛੀ ਚੱਲ ਰਹੀ ਹੈ। ਤੇ ਮਾਡਲਸ ਅਸੀਂ ਪੜ੍ਹ ਸਕਦੇ ਹਾਂ, ਬਟ ਸਾਨੂੰ ਜਾਣਾ ਪਏਗਾ ਬੇਸਿਕ ਗੁਰੂ ਦਾ ਮਾਡਲ ਕੀ ਸੀਗਾ। ਈਵਨ ਜਿਹੜਾ ਪੰਜ ਪਿਆਰੇ ਵਾਲਾ ਕਨਸੈਪਟ ਹੈ ਨਾ, ਪੰਜ ਪ੍ਰਧਾਨੀ, ਮੈਂ ਇਹ ਬਹੁਤ ਕਲੀਅਰ ਹਾਂ ਅੱਜ ਦੀ ਡੇਟ ਵਿੱਚ ਕਿ ਸਿਰਫ ਪੰਜ ਸਿੰਘ ਚੁਣ ਕੇ ਪੰਜ ਪ੍ਰਧਾਨੀ ਨਹੀਂ ਹੁੰਦਾ ਹੈ। ਜੀਵਨ ਰਹਿਤ ਬਹਿਤ ਵਾਲੇ ਜੱਥਿਆਂ ਵਿੱਚੋਂ ਜੱਥੇ ਪੰਜ ਸਿੰਘ ਚੁਣਦੇ ਸਨ, ਉਹਨਾਂ ਵਿੱਚੋਂ ਪੰਜ ਪ੍ਰਧਾਨੀ ਸਿਸਟਮ ਆਉਂਦਾ ਸੀਗਾ। ਇਹਦੀ ਇੱਕ ਕੁਝ ਐਗਜ਼ਾਮਪਲਸ ਮੈਂ ਤੁਹਾਨੂੰ ਦੇਣਾ। ਇਤਿਹਾਸ ਵਿੱਚ ਸਿਰਫ ਚਾਰ ਜਾਂ ਪੰਜ ਥਾਵਾਂ ਨੇ ਜਿੱਥੇ ਪੰਜਾਂ ਪਿਆਰੇ ਦੇ ਨਾਂ ਇਸ ਸਿਸਟਮ ਵਿੱਚ ਆਉਂਦੇ ਨੇ। ਜਦੋਂ ਗੁਰੂ ਪਾਤਸ਼ਾਹ ਨੇ ਚਮਕੌਰ ਦਾ ਕਿਲ੍ਹਾ ਛੱਡਿਆ ਉਦੋਂ, ਜਦੋਂ ਘੱਲੂਘਾਰਾ ਹੋਇਆ ਉਦੋਂ, ਜਿਨ੍ਹਾਂ ਨੇ ਗੁਰਮਤਾ ਪਕਾਇਆ ਤੇ ਜਿਨ੍ਹਾਂ ਨੇ ਪੰਜ ਪਿਆਰੇ ਆਏ। ਤੀਸਰਾ, ਜਦੋਂ ਬਘੇਲ ਸਿੰਘ ਹੋਰਾਂ ਨੇ ਰਾਜ ਲਿਆ, ਉਦੋਂ ਫੋਟੋ ਦੇ ਥੱਲੇ ਪੰਜ ਸਿੰਘਾਂ ਦੀ ਫੋਟੋ ਦੇ ਨਾਮ ਆਉਂਦੇ ਨੇ ਤੇ ਇੱਕ ਹੋਰ ਥਾਂ 'ਚ ਹੈਗਾ ਹੈ। ਹੁਣ ਇਹ ਕਿਉਂ ਸੀਗਾ? ਕਿਉਂਕਿ ਦੋ ਸਿਸਟਮ ਨੇ ਸਿੱਖੀ ਵਿੱਚ, ਸੈਂਟਰਲਾਈਜੇਸ਼ਨ ਐਂਡ ਡੀਸੈਂਟਰਲਾਈਜੇਸ਼ਨ। ਸੈਂਟਰਲਾਈਜੇਸ਼ਨ ਹੈਗਾ ਗੁਰਬਾਣੀ ਦਾ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ, ਗੁਰੂ ਆਸ਼ੇ ਦਾ ਤੇ ਗੁਰਦਰਸ਼ਨ ਦਾ। ਡੀਸੈਂਟਰਲਾਈਜੇਸ਼ਨ ਹੈਗੀ ਹੈ ਜਿਹੜੀ ਕਿ ਤੁਸੀਂ ਉਹਦੀ ਐਗਜ਼ੀਕਿਊਸ਼ਨ ਕਰਨੀ ਹੈ, ਜਿਹਦਾ ਇਤਿਹਾਸਕ ਪੜਚੋਲ ਵੀ ਹੈਗਾ, ਜਿੱਥੇ ਹੰਨੇ ਹੰਨੇ ਮੀਰੀ ਦੀ ਗੱਲ ਕੀਤੀ ਗਈ ਹੈ। ਲੋਕਲ ਪੱਧਰ ਤੇ ਵੱਖ-ਵੱਖ ਥਾਵਾਂ 'ਚ ਆਪਣੇ ਜੱਥੇ ਹੁੰਦੇ ਸਨ, ਉਹਨਾਂ ਵਿੱਚੋਂ ਨੁਮਾਇੰਦਗੇ ਚੁਣੇ ਜਾਂਦੇ ਸਨ ਤੇ ਉਹ ਅੱਗੇ ਇਕੱਠੇ ਹੋ ਕੇ ਫਿਰ ਕੌਮ ਦੀ ਜਾਂ ਪੰਥ ਦੀ ਜਿਹੜੀਆਂ ਡਿਸੀਜਨ ਮੇਕਿੰਗ ਹੁੰਦੀ ਸੀ, ਉਸ ਪ੍ਰੋਸੈਸ ਦਾ ਪਾਰਟ ਹੁੰਦੇ ਸਨ। ਹੁਣ ਅਕਾਲੀ ਦਲ ਵਿੱਚ ਆ ਜਾਂਦੇ ਹਾਂ। ਪਹਿਲਾ ਤੇ ਸਵਾਲ ਇਹ ਹੈ ਕਿ ਕਿਉਂਕਿ ਮੈਂ ਕਾਰਪੋਰੇਟ ਪੜ੍ਹਿਆ, ਮੇਰੀ ਕਨਵੈਂਟ ਐਜੂਕੇਸ਼ਨ ਰਹੀ ਹੈ, ਮੈਂ ਤੇ ਚਾਰ ਪੰਜ ਚੀਜ਼ਾਂ ਨੂੰ ਬਹੁਤ ਮੁੱਖ ਤੌਰ ਤੇ ਦੇਖਦਾ: why, how, when, where and who will do it. ਮੇਰਾ ਤੇ ਪਹਿਲਾ ਸਵਾਲ ਹੈ ਕਿ ਸਾਨੂੰ ਸ਼੍ਰੋਮਣੀ ਅਕਾਲੀ ਦਲ ਚਾਹੀਦਾ ਹੀ ਕਿਉਂ ਹੈ? ਸਾਨੂੰ ਤੇ ਕਲੈਰਿਟੀ ਨਹੀਂ ਹੈ ਇਸ ਗੱਲ ਦੀ ਕਿ ਚਾਹੀਦਾ ਕਿਉਂ ਹੈ। ਜੇ ਤੇ ਸਾਨੂੰ ਚਾਹੀਦਾ ਹੈਗਾ ਪੋਲੀਟੀਕਲ ਪਾਰਟੀ ਵਜੋਂ ਭਾਰਤ ਦੇ ਨਿਜ਼ਾਮ ਅੰਦਰ ਰਹਿਣ ਦੀ, ਫਿਰ ਉਸ ਦਾ ਗੁਰਦੁਆਰਾ ਨਿਜ਼ਾਮ ਵਿੱਚ ਕੋਈ ਹੱਕ ਨਹੀਂ ਹੈ ਇੰਟਰਫੇਅਰ ਕਰਨ ਦਾ ਜਾਂ ਪਾਰਟਿਸਿਪੇਟ ਕਰਨ ਦਾ। ਜਿਹਨੇ ਭਾਰਤ ਦੇ ਨਿਜ਼ਾਮ ਦੇ ਅੰਦਰ ਪੋਲੀਟੀਕਲ ਏਰੀਨਾ ਵਿੱਚ ਚੋਣਾਂ ਵਿੱਚ ਜਾਣਾ ਹੈਗਾ, ਉਹਨਾਂ ਨੂੰ ਟੋਟਲੀ ਵੱਖਰੇ ਹੋ ਕੇ ਚੱਲਣਾ ਪਏਗਾ, ਜਿਵੇਂ sikh ਲੀਗ ਚੱਲ ਰਹੀ ਸੀਗੀ। ਔਰ ਇਹ ਤੁਹਾਡੇ ਇਤਿਹਾਸ ਵਿੱਚ ਹੈ, ਮੈਂ ਕੋਈ ਆਪਣੇ ਵੱਲੋਂ ਗੱਲਾਂ ਨਹੀਂ ਸੁਣਾ ਰਿਹਾ। ਦੂਸਰੀ ਗੱਲ, ਉਹਨਾਂ ਦੀ SGPC ਵਿੱਚ ਕੋਈ ਇਨਵੋਲਵਮੈਂਟ ਨਹੀਂ ਹੋ ਸਕਦੀ। ਉਹਨਾਂ ਦੀ takhat ਸਾਹਿਬ ਵਿੱਚ ਤੇ SGPC ਦੀ ਵੀ ਇਨਵੋਲਵਮੈਂਟ ਨਹੀਂ ਹੋ ਸਕਦੀ। takhat ਸਾਹਿਬ ਵਿੱਚ ਆਪਾਂ ਪੁਰਾਣਾ ਪੜ੍ਹੀਏ ਤੇ ਮੇਰੇ ਵਰਗੇ ਆਮ sikh ਨੂੰ ਵੀ takhat ਸਾਹਿਬ ਵਿੱਚ ਜਾਣ ਦੀ ਇਜਾਜ਼ਤ ਨਹੀਂ ਸੀ। ਉੱਥੇ ਸਿਰਫ ਸਾਬਤ ਸੂਰਤ ਰਹਿਤਵਾਨ ਨਿਤਨੇਮੀ ਬੰਦੇ ਹੀ ਜਾ ਸਕਦੇ ਸਨ। ਔਰ ਇਹਦੀ ਇੱਕ ਛੋਟੀ ਜਿਹੀ ਜਿਹੜੀ ਤਰਤੀਬ ਵਜੋਂ ਇੱਕ ਰਹਿਤ ਮਰਿਆਦਾ ਵਿੱਚ ਅੰਕਿਤ ਹੈਗੀ, ਉਹ ਇਹ ਹੈਗੀ ਹੈ ਕਿ takhat ਸਾਹਿਬਾਨ ਵਿੱਚ ਸਾਬਤ ਸੂਰਤ sikh ਤੋਂ ਇਲਾਵਾ ਕਿਸੇ ਦੀ ਅਰਦਾਸ ਨਹੀਂ ਹੋ ਸਕਦੀ। ਉਹ ਉਸੇ ਦਾ ਪਰਛਾਵਾਂ ਹੈਗਾ ਜਿਸ ਨੂੰ ਇੱਕ ਮੋਡੂਲੇਟ ਰੂਪ 'ਚ ਉਹਨੂੰ ਦੱਸਿਆ ਗਿਆ। ਇਹ ਜਦੋਂ ਤੱਕ ਆਪਾਂ ਇਹ ਤਿੰਨ ਕਾਰਜ ਖੇਤਰ ਡਿਸਾਈਡ ਨਹੀਂ ਕਰਦੇ ਇਸ ਪ੍ਰੋਸੈਸ ਵਿੱਚ ਜਿਹੜਾ ਬ੍ਰੇਨਸਟਾਰਮਿੰਗ ਚੱਲ ਰਹੀ ਹੈ, ਉਦੋਂ ਤੱਕ ਆਪਾਂ ਇਹ ਜਿਹੜੇ ਤੁਸੀਂ ਰਿਸ਼ਤੇ ਦੀ ਗੱਲ ਕੀਤੀ ਹੈ ਜਾਂ ਨਿਜ਼ਾਮ ਦੀ ਗੱਲ, ਉਹ ਕਿਵੇਂ ਹੋ ਸਕਦੀ? ਹੁਣ ਤੁਸੀਂ ਕਹੋਗੇ ਕਰੰਟ ਏਰੀਨਾ ਵਿੱਚ ਕਿਵੇਂ ਚੱਲ ਸਕਦਾ ਹੈ? ਇਸ ਵੇਲੇ ਸਰਕਾਰ BJP ਦੀ ਹੈ ਭਾਰਤ ਵਿੱਚ, ਤੇ BJP ਨੂੰ ਜੋ ਪੋਲੀਟੀਕਲ ਵਿੰਗ ਵਜੋਂ ਉਭਾਰਿਆ ਗਿਆ, ਉਹ RSS ਨੇ ਉਭਾਰਿਆ। ਮੈਨੂੰ ਦੱਸ ਦਿਓ, RSS ਦੇ ਕਿਹੜੇ ਬੰਦੇ ਨੇ ਅੱਜ ਤੱਕ ਭਾਰਤ ਦੇ ਨਿਜ਼ਾਮ ਦੇ ਅੰਡਰ ਚੋਣਾਂ ਲੜੀਆਂ ਹੋਣ? ਕੋਈ ਨਹੀਂ ਹੈਗਾ।
ਮੈਨੂੰ ਤੁਸੀਂ ਇਹ ਦੱਸ ਦਿਓ ਕਿ RSS ਦੇ ਕਿਹੜੇ ਬੰਦਿਆਂ ਨੂੰ ਤੁਸੀਂ ਜਾਣਦੇ ਹੋ ਮੁਖੀ ਤੋਂ ਇਲਾਵਾ? ਹੋਰ ਮੈਂ ਬਹੁਤ ਕਲੀਅਰ ਹਾਂ ਅੱਜ ਦੀ ਡੇਟ ਵਿੱਚ ਕਿ RSS ਨੇ ਗੁਰੂ ਸਾਹਿਬ ਦਾ ਸਿਸਟਮ ਕਾਪੀ ਕੀਤਾ ਹੋਇਆ ਹੈ। ਜਿਹੜੀ ਕੁਆਲਿਟੀ ਧਿਰ ਸੀ, ਜਿਹਨੇ ਕੁੰਡਾ ਰੱਖਣਾ ਸੀਗਾ, ਉਹ ਹਮੇਸ਼ਾ ਵੱਖਰੀ ਰਹਿਣੀ ਚਾਹੀਦੀ, ਉਹ ਵੱਖਰੀ ਹੈ। Today everything is not well in BJP and RSS. ਇਸ ਕਰਕੇ 2-2.5 ਸਾਲ ਹੋ ਗਏ ਨੇ, ਨਵਾਂ ਪ੍ਰਧਾਨ ਨਹੀਂ ਆਇਆ। ਉਹਨਾਂ ਵਿੱਚ ਵੀ ਕ੍ਰਾਈਸਿਸ ਹੈ, ਕਿਉਂਕਿ ਕਨਫਲਿਕਟ ਆਫ ਇੰਟਰਸਟ ਉੱਥੇ ਵੀ ਆ ਚੁੱਕਿਆ ਹੈ। JP Nadda ਪ੍ਰਧਾਨ ਵੀ ਹੈ ਤੇ ਮਿਨਿਸਟਰ ਵੀ ਹੈ। ਬਹੁਤ ਸਾਰੀ ਚੀਜ਼ਾਂ ਨੇ ਜਿੱਥੇ ਉਹ ਗਲਤੀ ਕਰ ਗਏ ਨੇ, ਜਿਸ ਕਰਕੇ ਉਹਨਾਂ ਦਾ ਵੀ ਕ੍ਰਾਈਸਿਸ ਬਣਿਆ ਹੋਇਆ ਹੈ। ਤੇ ਤਾਂ ਹੀ ਮੈਂ ਕਹਿ ਰਿਹਾ ਕਿ ਮੈਂ ਨਾ RSS ਤੋਂ ਸਿੱਖਣਾ ਹੈ, ਨਾ ਮੈਂ ਕਿਸੇ ਹੋਰ ਇਸਲਾਮ ਜਗਤ ਤੋਂ ਜਾਂ ਵੈਸਟਰਨ ਮਾਡਲ ਤੋਂ ਸਿੱਖਣਾ ਹੈ। ਸਾਡੇ ਕੋਲ ਮਾਡਲਸ ਹੈਗੇ ਨੇ, ਸਾਨੂੰ ਸਿਰਫ ਪੜ੍ਹਨ ਦੀ ਲੋੜ ਹੈ। ਇਸ ਤੋਂ ਬਾਅਦ ਜਿਹੜੀ ਗੱਲ ਇੰਪੋਰਟੈਂਟ ਹੈਗੀ ਹੈ, ਉਹ ਹੈਗੀ ਹੈ ਫੰਕਸ਼ਨ ਦੀ। ਹੁਣ ਸਾਡੀ ਪ੍ਰੋਬਲਮ ਅੱਜ ਦੀ ਇਹ ਹੈ ਕਿ ਅਸੀਂ ਟੌਪ ਟੂ ਬਾਟਮ ਅਪਰੋਚ ਲੈ ਰਹੇ ਹਾਂ। ਮੈਂ ਪ੍ਰਧਾਨ ਬਣਾਂਗਾ, ਮੈਂ ਆਪਣੇ ਅੰਦਰ ਦੋ ਬੰਦੇ ਲਾਵਾਂਗਾ, ਉਹ ਫਿਰ ਬੰਦੇ ਚੁਣੇਗਾ, ਉਹ ਆਪਣੇ ਹਿਸਾਬ ਦੇ ਨਾਲ ਬੰਦੇ ਚੁਣੇਗਾ। ਇਹ ਸਿਸਟਮ ਹੀ ਨਹੀਂ ਸੀਗਾ, ਨਾ ਇਹ ਸੰਘਰਸ਼ ਦਾ ਸਿਸਟਮ ਹੈ, ਨਾ ਇਹ ਮਾਰਕਸ ਦਾ ਸਿਸਟਮ ਹੈ, ਨਾ ਇਹ ਕਿਸੇ ਦਾ ਸਿਸਟਮ ਹੈ। ਸਿੱਖੀ ਵਿੱਚ ਗੁਰੂ ਸਾਹਿਬ ਤੋਂ ਸ਼ੁਰੂ ਤੋਂ ਜਿਹੜਾ ਸਿਸਟਮ ਰਿਹਾ, ਬਾਟਮ ਟੂ ਟੌਪ ਅਪਰੋਚ ਰਿਹਾ ਹੈ ਕਿ ਸੰਗਤ ਹੋਏਗੀ, ਸੰਗਤ ਵਿੱਚੋਂ ਇੱਕ ਬੰਦਾ ਮੁਖੀ ਹੋਏਗਾ, ਉਸ ਤੋਂ ਬਾਅਦ ਅੱਗੇ ਚੁਣੇ ਜਾਣਗੇ ਔਰ ਉਹੀ ਅੱਗੇ ਅੱਗੇ ਜਾ ਕੇ ਲੀਡਰਸ਼ਿਪ ਇਵੋਲਵ ਹੁੰਦੀ ਹੈ। ਔਰ ਇਹਦੇ ਵਿੱਚ ਵੀ ਜਿਹੜਾ ਮੇਨ ਸਿਸਟਮ ਹੈਗਾ ਹੈ ਤੁਹਾਡੀ ਡਿਸੀਜਨ ਮੇਕਿੰਗ ਦਾ, ਉਹ ਮਤਾ ਪਕਾਉਣਾ ਹੈਗਾ ਹੈ ਤੇ ਉਹ ਗੁਰਮਤਾ ਹੈਗਾ ਹੈ। ਉਹਨੇ ਇੱਕ ਪੰਕਤੀ ਬੋਲੀ ਗਈ ਕਿ "ਪੰਥ ਕੀ ਜੋ ਰਹੇਗਾ ਨਾ ਬਾਤ ਤੋ ਗ੍ਰੰਥ ਕੌਣ ਮਾਨੋਗੇ।" ਆਪਾਂ ਇਸ ਪੰਕਤੀ ਨੂੰ ਵੀ ਨਾ ਬਹੁਤ ਮਿਸਯੂਜ਼ ਕਰ ਰਹੇ ਹਾਂ। ਇਹ ਪੰਕਤੀ ਉਦੋਂ ਬੋਲੀ ਗਈ ਸੀ ਜਦੋਂ ਵੱਡਾ ਘੱਲੂਘਾਰਾ ਹੋਇਆ ਸੀਗਾ, ਤੇ ਅਜੇ ਉਹ ਵੱਡੇ ਘੱਲੂਘਾਰੇ ਵਾਲੀ ਨੌਬਤ ਨਹੀਂ ਆਈ ਹੈ ਸਾਡੀ। ਤੇ ਸਾਨੂੰ ਇਹ ਦੇਖਣਾ ਚਾਹੀਦਾ ਹੈ ਕਿ ਆਪਾਂ ਕਿਹੜੇ ਰੈਫਰੈਂਸਸ ਕਿੱਥੇ ਯੂਜ਼ ਕਰਨੇ ਨੇ, ਕਿਉਂਕਿ ਅਜੇ ਤੇ ਅਸੀਂ ਬਹੁਤ ਸੁਖਾਵੇਂ ਰਹਿ ਰਹੇ ਹਾਂ। ਇੰਪੋਰਟੈਂਟ ਚੀਜ਼ ਇਹ ਹੈ, MNCs ਤੋਂ ਕੰਮ ਕਰਨ ਤੋਂ ਬਾਅਦ, ਮੈਂ MNCs ਵਿੱਚ ਕੰਮ ਕੀਤਾ, ਚਾਰ ਪੰਜ ਮੁੱਖ ਡਿਪਾਰਟਮੈਂਟਸ ਹੁੰਦੇ ਨੇ, ਇੱਕ ਆਪਰੇਸ਼ਨਸ, ਇੱਕ ਫਾਈਨੈਂਸ, ਇੱਕ HR ਤੇ ਕੁਆਲਿਟੀ। ਹੁਣ ਜੇ ਆਪਰੇਸ਼ਨਸ ਕਰਨਾ ਹੈਗਾ ਅਕਾਲੀ ਦਲ ਨੇ, ਮੰਨ ਲਓ ਭਾਰਤੀ ਰਾਜਨੀਤੀ ਦਾ, ਤੇ ਉਸ ਉੱਪਰ ਜਿਹੜਾ ਕੁੰਡਾ ਹੈ, ਉਹਦੀ ਬਹਾਲੀ ਕੌਣ ਹੋਏਗਾ, ਉਹ ਟੀਮ ਟੋਟਲੀ ਵੱਖਰੀ ਹੋਣੀ ਚਾਹੀਦੀ ਹੈ, ਜਿਹੜੀ HR ਦੀ ਟੀਮ ਵੱਖਰੀ ਹੁੰਦੀ ਹੈ। ਉਹਦਾ ਜਿਹੜਾ ਪੈਸਾ ਦਾ ਲੇਖਾ ਜੋਖਾ ਹੈ, ਕਿੱਥੇ ਖਰਚ ਕਰਨਾ ਹੈ, ਨਹੀਂ ਕਰਨਾ ਹੈ, ਉਹਦੇ ਰਾਈਟਸ ਫਾਈਨੈਂਸ ਟੀਮ ਕੋਲ ਹੋਣੇ ਚਾਹੀਦੇ ਨੇ, ਜੋ ਬੈਠਦੇ ਇਕੱਠੇ ਨੇ ਮੀਟਿੰਗ ਵਿੱਚ, ਪਰ ਉਹਦੇ ਰਾਈਟਸ ਨੇ ਉਹ ਇਸ ਕਰਕੇ ਵੱਖਰੇ ਨੇ ਕਿ ਆਪਰੇਸ਼ਨਸ ਆਪਣੀ ਮਰਜ਼ੀ ਨਾ ਚਲਾਵੇ। ਇਸ ਤੋਂ ਬਾਅਦ ਇੱਕ ਹੁੰਦਾ ਹੈ ਕੁਆਲਿਟੀ। ਕੁਆਲਿਟੀ ਜਿਹੜਾ ਆਡਿਟ ਹੁੰਦਾ ਹੈ, ਉਹ ਟੋਟਲੀ ਕਾਉਂਸਲ ਨੂੰ, ਬੋਰਡ ਨੂੰ, ਟਰਸਟ ਨੂੰ ਰਿਪੋਰਟ ਕਰਦਾ ਹੈ, ਜਿਹਨੇ ਇਹ ਚੈੱਕ ਕਰਨਾ ਹੁੰਦਾ ਹੈ ਕਿ ਜਿਹੜੀ ਪਾਲਿਸੀ ਬਣੀ ਹੈ, ਉਸ ਪਾਲਿਸੀ ਦੇ ਅੰਤਰਗਤ ਇੱਕ ਸੰਸਥਾ ਜਾਂ ਕੰਪਨੀ ਚੱਲ ਰਹੀ ਹੈ ਕਿ ਨਹੀਂ ਹੈ। ਔਰ ਪਾਲਿਸੀ ਤੋਂ ਮੈਂ ਗੱਲ ਨੋਟ ਕਰਾਂਗਾ ਕਿ ਸਿੱਖਾਂ ਨੂੰ ਪਾਲਿਸੀ ਔਰ ਸਟ੍ਰੈਟਜੀ ਵਿੱਚ ਫਰਕ ਕੀ ਹੈ, ਸਮਝਣਾ ਚਾਹੀਦਾ ਹੈ। ਅਸੀਂ ਪਾਲਿਸੀ ਔਰ ਸਟ੍ਰੈਟਜੀ ਇੱਕੋ ਮੰਨੀ ਬੈਠੇ ਹੋਏ ਹਾਂ।
ਇਹ ਚਾਰੇ ਫੰਕਸ਼ਨ ਤੁਹਾਨੂੰ ਹਰ ਲੇਅਰ 'ਚ ਆਪਣੇ ਫੰਕਸ਼ਨ ਡਿਫਾਈਨ ਕਰਨੇ ਪੈਣਗੇ ਜੇ ਤੁਸੀਂ ਪੁਨਰ ਸੁਰਜੀਤੀ ਦੀ ਗੱਲ। ਤਾਂ ਹੀ ਮੈਂ ਕਹਿ ਰਿਹਾ ਕਿ ਇਹ ਲੰਬਾ ਪ੍ਰੋਸੈਸ ਹੈਗਾ, ਆਪਾਂ ਬਹੁਤ ਕਾਹਲੀ ਵਿੱਚ ਹੈਗੇ ਹਾਂ। ਤੇ ਜਿਹੜੀ ਇਹ ਗੱਲ ਵੀ ਹੋਈ ਹੈ, ਇਹਦੇ ਵਿੱਚ ਵੀ ਫਿਰ ਚੋਣਾਂ ਦੀ ਗੱਲ ਆ ਜਾਂਦੀ ਹੈ। ਚੋਣ ਤੁਹਾਡੇ ਸਿਸਟਮ ਨਹੀਂ ਹੈ, ਨਾ ਗੁਰੂ ਦਾ ਸਿਸਟਮ ਹੈਗਾ। ਕੀ ਅਕਾਲੀ ਦਲ ਵਿੱਚ ਜਿਹੜੇ ਮੈਂਬਰ ਚੁਣੇ ਜਾਣਗੇ, ਉਹ ਚੋਣਾਂ ਤੋਂ ਚੁਣੇ ਜਾਣਗੇ? ਪਹਿਲਾ ਸਵਾਲ ਤੇ ਮੇਰਾ ਇਹ ਹੈ। ਦੂਸਰੀ ਗੱਲ, ਜਿਹੜਾ ਹੁਣ ਸਿਸਟਮ ਚੱਲ ਰਿਹਾ, ਇਹ ਦੋ ਗਰੁੱਪਸ ਦਾ ਚੱਲ ਰਿਹਾ ਹੈ ਨਾ, ਉਹਨਾਂ ਨੇ ਭਰਤੀ ਚਾਲੂ ਕਰ ਦਿੱਤੀ, ਉਹਦੀ ਵੈਲੀਡੇਸ਼ਨ ਕੌਣ ਕਰੇਗਾ? ਹੁਣ ਤੇ ਤਖਤਾਂ ਵਿੱਚ ਹੀ ਆਪਾਂ ਦੋ ਗਰੁੱਪ ਬਣਾਤੇ ਨੇ। ਇਸ ਤੋਂ ਬਾਅਦ ਇਹ ਸਟੇਟ ਚਾਹੁੰਦਾ ਹੈ, ਜਦੋਂ ਵੀ ਕੁਝ ਸੰਭਾਵਨਾ ਹੁੰਦੀਆਂ ਨੇ, ਉਦੋਂ ਸਟੇਟ ਸਿੱਧੇ ਅਸਿੱਧੇ ਤੌਰ ਤੇ ਖਿਲਾਰਾ ਪਾਉਂਦਾ ਹੈ। ਅਜੇ ਖਿਲਾਰਾ ਹੋਰ ਪੈਣਾ ਹੈ। ਹੁਣ ਮੈਂ ਸਿਰਫ ਅਕਾਲੀ ਦਲ ਕਰਕੇ ਨਹੀਂ ਕਹਿ ਰਿਹਾ, ਇਹ ਪ੍ਰੋਬਲਮ ਦਿੱਲੀ ਕਮੇਟੀ ਵਿੱਚ ਵੀ ਹੈ, ਕਿਉਂਕਿ 2021 ਵਿੱਚ ਮੈਂ ਦਿੱਲੀ ਕਮੇਟੀ ਵਿੱਚ ਬਹੁਤ ਨਿਊਟਰਲ ਤਰੀਕੇ ਨਾਲ ਕੰਮ ਕੀਤਾ ਹੈਗਾ। ਮੈਂ ਸਾਰੇ ਐਕਟ ਨੂੰ ਵਾਚਿਆ ਹੈਗਾ। 2021 ਤੋਂ ਬਾਅਦ ਐਕਟ ਕਹਿੰਦਾ ਹੈ ਕਿ 2023 ਵਿੱਚ ਐਗਜ਼ੀਕਿਊਟਿਵ ਦੀ ਦੁਬਾਰਾ ਚੋਣਾਂ ਹੋਣੀਆਂ ਚਾਹੀਦੀਆਂ ਨੇ, ਉਹ ਨਹੀਂ ਹੋਈਆਂ। ਐਲਜੀ ਕੋਲੋਂ ਸਰਕਾਰ ਨੇ ਲਿਖਵਾ ਲਿਆ, ਮਤਲਬ ਕਮੇਟੀ ਨੇ ਲਿਖਵਾ ਲਿਆ, ਜਿਸ ਦੇ ਥਰੂ ਵੀ ਲਿਖਵਾਇਆ ਉਹ ਤੁਹਾਨੂੰ ਸਭ ਨੂੰ ਪਤਾ ਹੋਣਾ ਚਾਹੀਦਾ ਹੈ। ਕਹਿਣ ਦਾ ਮਤਲਬ ਹੈ ਕਿ ਸਰਕਾਰ ਨੇ ਦਖਲ ਅੰਦਾਜ਼ੀ ਕਰਨੀ ਹੈ। ਮੈਂ ਸਿਰਫ ਇਹੀ ਕਹਾਂਗਾ, ਪਰਸੋਂ ਮੈਂ ਦਿੱਲੀ ਬੈਠਾ ਸੀਗਾ, ਇੱਕ ਬੜੇ ਅੱਛੇ ਵਿਚਾਰਵਾਨ ਨੇ ਜਿਹੜੇ ਨਾਨ ਸਿੱਖ ਨੇ, ਉਹਨਾਂ ਨੇ ਇੱਕੋ ਗੱਲ ਕਹੀ ਸੀ, ਜੋ ਉਹਨਾਂ ਦਾ ਮੇਨ ਨੁਕਤਾ ਹੈਗਾ, ਮੈਂ ਆਪਣੇ ਬੂਥਾ ਪੋਥੀ 'ਚ ਸਾਂਝਾ ਵੀ ਕੀਤਾ ਸੀਗਾ। ਉਹ ਕਹਿੰਦੇ ਨੇ ਕਿ सर्जरी की ज़रूरत है, वहाँ पे बैंडेज लगाने से काम नहीं चलेगा, नुकसान ज़्यादा होगा। ਜੇ ਕੈਂਸਰ ਹੋ ਜਾਵੇ ਨਾ, ਤੇ ਉਹ ਜਿਹੜੀ ਬਾਇਓਪਸੀ ਕਰਕੇ ਉਹਨੂੰ ਕੱਢਣਾ ਪੈਂਦਾ ਹੈ। ਉਹ ਜੇ ਫੈਲ ਜਾਏ ਤੇ, ਇਹ ਅੱਜ ਫੈਲਿਆ ਹੋਇਆ ਕੈਂਸਰ ਹੈਗਾ, ਇਹਨੂੰ ਕੱਢਣਾ ਹੀ ਪਏਗਾ। ਤੁਸੀਂ ਜਿੰਨੀ ਮਰਜ਼ੀ ਪੰਪਿੰਗ ਕਰ ਲਓ, ਬੈਂਡੇਜ ਲਾ ਲਓ, ਇਹਦਾ ਕੁਝ ਨਹੀਂ ਹੋਣਾ। ਇਹ ਇੱਕ ਵੇਸਟ ਆਫ ਉਹ ਹੈਗੀ ਹੈ। ਜਦੋਂ ਚੋਣਾਂ ਦਾ ਅਨਾਉਂਸ ਕੀਤਾ ਸੀਗਾ, ਉਦੋਂ ਮੈਂ ਕਹਿ ਦਿੱਤਾ ਸੀਗਾ ਕਿ ਅਗਲੇ 2 ਸਾਲ ਤੱਕ ਚੋਣਾਂ ਨਹੀਂ ਹੋਣਗੀਆਂ। 2023 ਜਾਂ 24 ਦੀ ਗੱਲ ਹੈ ਜਦੋਂ ਸਰਕਾਰ ਨੇ ਅਨਾਉਂਸ ਕੀਤਾ ਸੀਗਾ। ਇਹ ਲੋਕ ਸਭਾ ਤੋਂ ਪਹਿਲਾਂ ਦੀ ਗੱਲ ਹੈ, ਕਿਉਂਕਿ ਮੈਨੂੰ ਪਤਾ ਸੀ ਕਿ ਜੇ ਸਰਕਾਰ ਨੇ ਲੋਕ ਸਭਾ ਕਰਾਉਣੀ, ਉਹ ਸਿੱਖਾਂ ਨੂੰ ਨਹੀਂ ਛੇੜੇਗੀ। ਤੇ ਇਹ ਇੱਕ ਬਹੁਤ ਚੀਜ਼ਾਂ ਸਾਨੂੰ ਸਮਝਣੀਆਂ ਪੈਣਗੀਆਂ, ਜੀਓਪੋਲਿਟਿਕਸ ਸਮਝਣੀ ਪੈਗੀ। ਬਟ ਜਦੋਂ ਆਪਾਂ ਕੁਆਲੀਫਿਕੇਸ਼ਨ ਬਣਾਉਣੀ ਹੈ, ਉਹ ਮੇਰੀ ਬੇਨਤੀ ਇਹ ਹੈ ਮਸਤੂਆਣਾ ਸਾਹਿਬ ਦੇ ਪ੍ਰਬੰਧਕਾਂ ਨੂੰ, ਅਕਾਲ ਕੌਂਸਲ ਵਾਲਿਆਂ ਨੂੰ, ਬਹੁਤ ਵਧੀਆ ਉਪਰਾਲਾ ਹੈ। ਤੁਸੀਂ ਵੱਖ-ਵੱਖ ਸੰਸਥਾਵਾਂ ਨੂੰ ਵਰਲਡ ਵਾਈਡ ਅਪਰੋਚ ਕਰੋ, ਬਾਕੀਆਂ ਨੂੰ ਜੋੜੋ, ਉਹ ਹਰ ਅਸਥਾਨ ਤੋਂ ਰਾਵਾਂ ਲਓ, ਉਹਨਾਂ ਦੇ ਹਿਸਾਬ ਨਾਲ ਰਾਏ ਕੀ ਹੈ। ਇਹ ਨਹੀਂ, ਮੈਂ ਨਹੀਂ ਸੋਚਦਾ ਕਿ ਉਹ ਰਾਏ ਮੇਰੇ ਮੁਤਾਬਿਕ ਹੋਵੇਗੀ, ਕੁਝ ਵੀ ਹੋ ਸਕਦੀ ਹੈ। ਉਹਨਾਂ ਤੋਂ ਰਾਵਾਂ ਲਓ, ਉਹਦਾ ਲਿਖਤੀ ਪੇਪਰ ਤਿਆਰ ਕਰੋ, ਸਮਰੀ ਕਰੋ। ਸੰਸਾਰ ਜਿਵੇਂ ਉਹ ਕਿਤਾਬ ਇੰਪੋਰਟੈਂਟ ਹੈਗੀ ਹੈ, ਜਿਸ 'ਤੇ ਸਾਨੂੰ ਪਤਾ ਲੱਗਦਾ ਕਿ ਇਹਨਾਂ ਨੇ ਕੀ ਰਾਏ ਦਿੱਤੀ ਹੈ, ਸੇਮ ਤਰੀਕੇ ਨਾਲ ਇਹ ਪ੍ਰੋਸੈਸ ਹੋਣਾ ਚਾਹੀਦਾ। ਐਮਐਨਸੀ ਵਿੱਚ ਕੰਮ ਕਰਦਿਆਂ ਮੈਂ ਇੱਕ ਚੀਜ਼ ਸਿੱਖੀ ਹੈ ਜੋ ਅੱਜ ਵੀ ਮੈਂ ਇੰਪਲੀਮੈਂਟ ਕਰ ਰਿਹਾ, we should be process dependent and not people dependent. ਜੇ ਤੁਸੀਂ ਆਪਣਾ ਕੰਮ ਚਲਾਉਣਾ ਹੈ, ਪ੍ਰੋਸੈਸ ਡਿਵੈਲਪ ਕਰ ਦਿਓ। ਗੁਰੂ ਸਾਹਿਬ ਨੇ ਪ੍ਰੋਸੈਸ ਡਿਵੈਲਪ ਕੀਤੇ ਸਨ, ਉਹਨਾਂ ਨੇ ਬੰਦੇ ਨਹੀਂ ਡਿਵੈਲਪ ਕੀਤੇ ਸਨ।
ਜਦੋਂ ਦਾਦੂ ਕੀ ਪੀਰ ਦਾ ਵੀ ਇੱਕ ਮਸਲਾ ਸੀਗਾ, ਉਹ ਪ੍ਰੋਸੈਸ ਸੀਗਾ ਕਿ ਪੰਜ ਸਿੱਖਾਂ ਨੂੰ ਅਖਤਿਆਰ ਸੀਗਾ ਕਿ ਉਹ ਗੁਰੂ ਸਾਹਿਬ ਨੂੰ ਕੁਐਸਚਨ ਕਰ ਸਕਦੇ ਨੇ। ਤੇ ਪ੍ਰੋਸੈਸ ਵੱਲ ਜਾਈਏ, ਬੇਸਿਕ ਚੀਜ਼ਾਂ ਕੈਡਰ ਲੈਵਲ ਤੋਂ, ਕੈਡਰ ਬੰਦਾ ਦੀ ਕੀ, ਜੇ ਪੰਜਾਬ ਦੀ ਗੱਲ ਕਰਨੀ ਹੈ ਤੇ ਉਹਦੀ ਕੈਡਰ ਵਿੱਚ ਕੌਣ ਕੌਣ ਆ ਸਕਦਾ ਹੈ, ਕੈਡਰ ਤੋਂ ਉੱਪਰ ਜੇ ਸਰਕਲ ਜਾਂ ਬਲਾਕ ਇੰਚਾਰਜ ਬਣਨਾ ਹੈ ਤੇ ਉਹ ਕੀ ਤੁਸੀਂ ਬੋਰਡ ਬਣਾਉਣਾ ਹੈ, ਬੋਰਡ ਵਿੱਚੋਂ ਇੱਕ ਨੁਮਾਇੰਦਾ ਉਹ ਭੇਜਣਗੇ ਹਮੇਸ਼ਾ, ਜਾਂ ਤੁਸੀਂ ਉਹਨੂੰ ਸਿੰਗਲ ਮੈਂਬਰੀ ਕਰਨੀ ਹੈ। ਇਹ ਬਹੁਤ ਡਿਸਕਸ਼ਨਸ ਦੀ ਲੋੜ ਦੇ। ਇਸ ਤੋਂ ਬਿਨਾਂ ਜੇ ਆਪਾਂ ਕਹਿ ਦਈਏ ਕਿ ਬੰਦੇ ਬਦਲ ਕੇ ਜਾਂ ਸਿਸਟਮ ਬਦਲ ਕੇ ਇਹ ਨਹੀਂ ਹੋ ਸਕਦਾ। ਹਾਂ, ਜੇ ਤੁਸੀਂ ਆਪਣੀ ਹੋਂਦ ਬਚਾਉਣੀ ਹੈ, ਜੇ ਆਪਣੇ ਗੁਰੂ ਅਸਥਾਨ ਬਚਾਉਣੇ ਨੇ, ਆਪਣੀ ਮਰਿਆਦਾਵਾਂ ਪਰੰਪਰਾਵਾਂ ਬਚਾਉਣੀਆਂ ਨੇ, ਆਪਣਾ ਸੱਭਿਆਚਾਰ ਬਚਾਉਣਾ ਹੈ, ਇਹ ਸਾਨੂੰ ਇੱਕ ਲਕੀਰ ਖਿੱਚਣੀ ਪਏਗੀ ਕਿ ਜਿਸ ਨੇ ਵੀ ਭਾਰਤੀ ਪੋਲਿਟਿਕਸ ਵਿੱਚ ਜਾਣਾ ਹੈ, ਉਹ ਗੁਰਦੁਆਰੇ ਪ੍ਰਬੰਧ ਵਿੱਚ ਨਾ ਆਵੇ। ਉਹਦੇ ਵਾਸਤੇ ਸ਼੍ਰੋਮਣੀ ਅਕਾਲੀ ਦਲ ਬਣਾਓ ਜੀ ਸਦਕੇ ਉਹ ਐਮਪੀ ਬਣੇ, ਐਮਐਲਏ ਬਣੇ, ਪ੍ਰਧਾਨ ਮੰਤਰੀ ਬਣੇ। ਮੈਂ ਗੁਲਦਸਤਾ ਦੇਣ ਆਪ ਜਾਊਂਗਾ ਉਹਨੂੰ, ਜੇ ਉਹ ਬਣਦਾ ਹੈ ਤੇ, ਬਟ ਉਹ ਮੈਨੂੰ ਲੱਗਦਾ ਨਹੀਂ ਕਿ ਪੋਸਿਬਿਲਿਟੀ ਹੈਗੀ ਹੈ। ਤੇ ਇਹ ਸਾਨੂੰ ਲਿਖਤੀ ਰੂਪ 'ਚ ਇਹਦੀ ਬ੍ਰੇਨਸਟਾਰਮਿੰਗ ਕਰਨੀ ਪਏਗੀ, ਚੀਜ਼ਾਂ ਨੂੰ ਲੈ ਕੇ ਆਉਣਾ ਪਏਗਾ ਤੇ ਵੱਖ-ਵੱਖ ਵਿਦਵਾਨਾਂ ਨੂੰ ਪੁੱਛਣਾ ਪਏਗਾ। ਹੋਰ ਇਹ ਸਾਰਾ ਜਿਹੜਾ ਕੰਮ ਹੈ, ਇਹ ਜਦੋਂ ਤੁਸੀਂ ਐਜ਼ ਅ ਨਿਊਟਰਲ ਧਿਰ ਕਰੋਗੇ, ਜਿਹੜੀ ਗੱਲ ਪਹਿਲੇ ਵਾਲੇ ਸੈਸ਼ਨ 'ਚ ਭਾਈ ਸਾਹਿਬ ਨੇ ਕੀਤੀ ਸੀ ਕਿ ਸਾਨੂੰ ਸਵਾਲ ਹੈ ਕਿ ਤੁਸੀਂ ਕਿਹਦੇ ਵੱਲੋਂ ਕਰ ਰਹੇ ਹੋ, ਇਹ ਬਹੁਤ ਇੰਪੋਰਟੈਂਟ ਹੈ। ਜਦੋਂ ਅਸੀਂ ਦਿੱਲੀ ਕਮੇਟੀ ਵਾਲੇ ਚੋਣਾਂ ਵਿੱਚ ਨਿਊਟਰਲ ਅਵੇਅਰਨੈਸ ਦਾ ਕੰਮ ਚਲਾਇਆ ਤੇ ਸਾਨੂੰ ਤੇ ਇੱਥੇ ਤੋਂ ਕਾਲ ਆ ਗਈ ਸੀ ਕਿ ਅਸੀਂ ਤੁਹਾਨੂੰ ਪੈਸਾ ਦਿੰਦੇ ਹਾਂ, ਤੁਸੀਂ ਇਹਨਾਂ ਦੀ ਮਾਰਕੀਟਿੰਗ ਕਰ ਦਿਓ। ਮੈਂ ਕਿਹਾ ਜੀ, ਸਾਡਾ ਉਹ ਪਰਪਸ ਨਹੀਂ ਹੈ, ਸਾਡਾ ਪਰਪਸ ਅਵੇਅਰਨੈਸ ਐਜੂਕੇਸ਼ਨ ਸੀਗਾ, ਐਕਟ ਪ੍ਰਤੀ ਜਾਗਰੂਕ ਕਰਨਾ ਸੀਗਾ। ਤੇ ਬਹੁਤ ਸਾਰੇ ਕੰਮ ਨੇ, ਫੇਜ਼ ਵਾਈਜ਼ ਕੰਮ ਨੇ, ਇਹਦੇ ਵਾਸਤੇ ਮੈਨੂੰ ਲੱਗਦਾ ਹੋਰ ਸੈਸ਼ਨਸ ਦੀ ਲੋੜ ਹੈ। ਤੇ ਮੇਰੇ ਵੱਲੋਂ ਬੇਸਿਕਲੀ ਇਹੀ ਸੀਗਾ, ਬਟ ਮੈਂ ਇਹੀ ਕਹਾਂਗਾ ਕਿ ਜਿਹੜਾ ਬੰਦਾ ਇੱਕ ਕਿਸੇ ਵੀ ਅਹੁਦੇ ਵਿੱਚ ਹੈ, ਉਹ ਕੋਈ ਹੋਰ ਅਹੁਦਾ ਨਹੀਂ ਲੈ ਸਕਦਾ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਦੇ ਅੰਦਰ ਹੀ ਹੋਵੇ। ਜੇ ਉਹ ਪ੍ਰਧਾਨ ਹੈਗਾ ਤੇ ਉਹ ਚੀਫ ਮਿਨਿਸਟਰ ਨਹੀਂ ਬਣ ਸਕਦਾ, ਬਸ ਐਗਜ਼ਾਮਪਲ ਦੇ ਤੌਰ ਤੇ ਕਹਿ ਰਿਹਾ, ਜਾਂ ਉਹ ਮਿਨਿਸਟਰ ਵੀ ਨਹੀਂ ਬਣ ਸਕਦਾ। ਇਹ ਸਾਨੂੰ ਕਲੈਰਿਟੀ ਰੱਖਣੀ ਪੈਗੀ, ਤਾਂ ਹੀ ਤੁਸੀਂ ਐਜ਼ ਐਨ ਇੰਡੀਪੈਂਡੈਂਟ ਕੰਮ ਕਰ ਸਕਦੇ ਆ। ਤੇ ਅਖੀਰ ਵਿੱਚ ਮੈਂ ਇਹੀ ਕਹਾਂਗਾ ਕਿ ਜਿਹੜਾ ਕਸਟੋਡੀਅਨ ਹੈ, ਜਿਹਨੇ ਸਾਰੇ ਨੂੰ ਮੈਨੇਜ ਕਰਨਾ ਹੈ, ਉਹ ਕਿਰਦਾਰ ਵਾਲੇ ਬੰਦੇ ਹੋਣ, ਜਿਨ੍ਹਾਂ ਦੇ ਕੁਐਸਚਨ ਉੱਪਰ ਅਗਲੇ ਬੰਦੇ ਨੂੰ ਸਰੈਂਡਰ ਕਰਨਾ ਪੈ ਜਾਵੇ। ਇੰਨੀ ਜਿਹੀ ਬੇਨਤੀ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ।